ਚੱਲੀਏ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਲੌਗ ਦੀ ਸਟਾਰਟਿੰਗ ਹੈ ਜੀ। ਨਵੇਂ ਦਿਨ ਨਵੀਂ ਸ਼ੁਰੂਆਤ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਵੇਂ ਚੈਨਲ ਦੇ ਉੱਤੇ ਸਵਾਗਤ ਆ। ਅੱਜ Himmat ਨੂੰ ਲੱਗੀ ਆ ਸੱਟ। ਕੱਲ ਇਲਤਾਂ ਕਰਦਾ ਸੀ, ਇਲਤਾਂ ਇਹੋ ਜਿਹੀਆਂ ਕੀਤੀਆਂ ਵਾ ਕਿ ਜਿਹੜੀਆਂ ਇਲਤਾਂ ਭਾਰੀ ਪੈ ਗਈਆਂ ਇਹਦੇ ਪੈਰ ਦੇ ਉੱਤੇ। ਤੇ ਐਕਸ-ਰੇ ਕਰਾਉਣ ਚੱਲੇ ਆ। ਐਕਸ-ਰੇ ਐਕਸ-ਰੇ ਦੇ ਵਿੱਚ ਵੇਖੋ ਕੀ ਆਉਂਦਾ ਵਾ ਕਿ ਮੇਰੇ ਖਿਆਲ ਦੇ ਵਿੱਚ ਮਾਸ ਪਾਟਾ ਵਾ ਪੈਰ ਦਾ। ਤੇ ਤੁਰਦਾ ਵੇਖਿਓ ਕਿਤਨਾ। ਚਲੋ ਚਲੋ ਚਲੋ। ਇਹ ਇਲਤਾਂ ਅਸੀਂ ਵੀ ਕਰਦੇ ਰਹੇ ਆ, ਤੇ ਪਰ ਇਹ ਆ ਕਿ ਇਲਤਾਂ ਇਹੋ ਜਿਹੀਆਂ ਬੱਚਿਆਂ ਲਈ ਨਹੀਂ ਚਾਹੀਦੀਆਂ ਕਿ ਜਿਹੜੀਆਂ ਚਾਰ ਪੰਜ ਪੌੜੀਆਂ ਵਾ ਜਿਹੜੀਆਂ ਉਹਦੇ ਉੱਤੋਂ ਛਾਲ ਮਾਰੀ ਇਹਨੇ। ਤੇ ਰੋਜ਼ ਇੱਕ ਦੋ ਪੌੜੀਆਂ ਤੋਂ ਮਾਰਦਾ ਸੀ ਤੇ ਅੱਜ ਚਾਰ ਪੰਜ ਪੌੜੀਆਂ ਤੋਂ ਮਾਰੀ ਇਹ ਛਾਲ, ਤੇ ਅੱਜ ਸੱਟ ਲਵਾ ਕੇ ਬੈਠਾ ਵਾ। ਹੁਣ ਐਕਸ-ਰੇ ਕਰਾਉਣ ਚੱਲੇ ਆ। ਐਕਸ-ਰੇ ਕਰਾਉਣ ਤੋਂ ਬਾਅਦ ਤੁਹਾਡੇ ਨਾਲ ਮਿਲਦੇ ਆ ਜੀ। ਆਜੋ, ਜੁੜੇ ਰਹੋ ਜੀ।
ਇੱਥੇ ਪੌੜੀਆਂ ਵਾਲੀ ਸਾਈਡ ਬੜੇ ਧਿਆਨ ਨਾਲ ਦੇਖਿਓ। ਹੋ ਰਹੀ ਵੇਖੋ ਕਿੰਨੀ ਉੱਚੀ ਜਗ੍ਹਾ ਤੋਂ ਛਾਲ ਮਾਰੀ ਹੈ ਤੇ ਬਾਅਦ ਵਿੱਚ ਉੱਠਿਆ ਵੀ ਨਹੀਂ ਗਿਆ। ਇਹਨੂੰ ਅਸੀਂ ਸਾਰੇ ਉੱਪਰ ਸੀਗੇ ਤੇ ਇਹਨੂੰ ਇਹ ਹੀਗਾ ਕਿ ਕਿਸੇ ਨੂੰ ਪਤਾ ਨਹੀਂ ਲੱਗਣਾ, ਮੈਂ ਸ਼ਰਾਰਤ ਜਿੰਨੀ ਮਰਜ਼ੀ ਕਰ ਲਵਾਂ। ਹੁਣ ਉੱਠਿਆ ਨਹੀਂ ਜਾ ਰਿਹਾ। ਇਹ ਅਸੀਂ ਮਗਰੋਂ C C T V ਕੈਮਰੇ ਦੀਆਂ ਫੋਟੋਜ਼ ਦੇਖੀਆਂ ਨੇ, ਜਿਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਕੋਈ, ਅਸੀਂ ਸੋਚਿਆ ਸ਼ਾਇਦ ਕੋਈ ਪੈਰ ਫਿਸਲ ਗਿਆ ਹੈ ਜਾਂ ਕੋਈ ਪੈਰ ਮੁੜ ਗਿਆ ਹੈ ਜਾਂ ਕੁਛ ਵੀ ਆ, ਤੇ ਅਸੀਂ ਇਹ ਦੇਖਦੇ ਹਾਂ ਕਿ ਕੈਮਰੇ 'ਤੇ ਹੈ ਨਾ, ਤੇ ਕੈਮਰੇ 'ਚ ਦੇਖਿਆ ਤੇ ਇਹਨੇ ਚਾਰ ਪੰਜ ਪੌੜੀਆਂ ਤੋਂ ਛਾਲ ਮਾਰੀ ਆ।
ਹਾਂਜੀ, ਕਿੱਥੇ ਜਾ ਰਹੇ ਆ? ਪੈਰ ਵਿਖਾਓ, ਪੈਰ ਪੈਰ ਕਿੱਥੇ ਕਿੱਥੇ? ਆਂਦਾ ਮੇਰੇ ਪੈਰ ਤੇ ਸੱਟ ਲੱਗੀ ਆ। ਤੇ ਆਣ ਕੇ ਦੱਸਿਆ ਨਹੀਂ ਆ। ਜਦੋਂ ਸਵੇਰੇ ਆਇਆ ਵਾ ਨਾ, ਜਦੋਂ ਰਾਤ ਨੂੰ ਸੱਟ ਲੱਗੀ ਆ ਤੇ ਉਦੋਂ ਗੁੰਮ ਹੋ ਕੇ ਬਹਿ ਗਿਆ ਰਜਾਈ ਦੇ ਵਿੱਚ, ਪਰ ਆ ਕੇ ਦੱਸਿਆ ਨਹੀਂ ਆ ਕਿ ਮੈਨੂੰ ਸੱਟ ਲੱਗ ਗਈ ਆ। ਤੇ ਰਾਤ ਨੂੰ ਜਦੋਂ ਜ਼ਿਆਦਾ ਪੀੜ ਹੋਈ ਆ ਤੇ ਫਿਰ ਰੋਂਦਾ ਪਿਆ, ਫਿਰ ਪੇਨ ਕਿਲਰ ਦਿੱਤੀ ਆ, ਪੱਟੀ ਬੰਨੀ ਆ। ਪੱਟੀ ਬੰਨਣ ਤੋਂ ਬਾਅਦ ਫਿਰ ਮਤਲਬ ਕਿ ਪੇਨ ਕਿਲਰ ਨੇ ਜਦੋਂ ਅਸਰ ਕੀਤਾ ਵਾ ਤੇ ਫਿਰ ਸੌਂ ਗਿਆ ਵਾ। ਤੇ ਹੁਣ ਦਰਦ ਥੋੜ੍ਹੀ ਜਿਹੀ ਮਹਿਸੂਸ ਕਰਨ ਦਿਆ ਵਾ, ਪਰ ਪੇਨ ਕਿਲਰ ਫੇਰ ਲਈ ਆ, ਉਹਦੇ ਕਰਕੇ ਥੋੜ੍ਹੀ ਜਿਹੀ ਦਰਦ ਦੇ ਉੱਤੇ ਕਾਬੂ ਪਾਇਆ ਵਾ। ਤੇ ਹੁਣ ਐਕਸ-ਰੇ ਦੇ ਵਿੱਚ ਕੀ ਆਉਂਦਾ ਵਾ, ਅਸੀਂ ਤੁਸੀਂ ਸਾਰੇ ਜਣੇ ਅਰਦਾਸ ਜ਼ਰੂਰ ਕਰਿਓ ਕਿ ਐਕਸ-ਰੇ ਜਿਹੜਾ ਵਾ ਬਿਲਕੁਲ ਠੀਕ ਆਵੇ। ਅਸੀਂ ਇੱਧਰ ਮੁੜਨਾ, ਇੱਧਰ ਇੱਧਰਲੇ ਪਾਸੇ ਰੱਖ ਦੇ। ਤੇ ਉਹ ਅਸੀਸ ਜ਼ਰੂਰ ਬਖਸ਼ਿਓ। ਤੇ ਥੋੜਾ ਜਿਹਾ ਦੋ ਤਿੰਨ ਦਿਨ ਹੋ ਗਏ ਸੀ ਮੇਰੇ ਮੂੰਹ ਦੇ ਵਿੱਚੋਂ ਨਿਕਲ ਰਿਹਾ ਸੀ ਕਿ ਸੋਹਣਾ ਬੜਾ ਲੱਗਣ ਦਿਆ ਵਾ। ਤੇ ਚਲੋ ਨਜ਼ਰ ਤੇ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਗੁਰਸਿੱਖੀ ਦੇ ਵਿੱਚ ਨਜ਼ਰ ਨਹੀਂ ਕਿਸੇ ਨੂੰ ਲੱਗਦੀ ਹੁੰਦੀ, ਇਹ ਲੈਣੇ ਦੇਣੇ ਹੁੰਦੇ ਆ। ਤੇ ਅੱਜ ਜੋ ਕੁਝ ਵੀ ਹੋਇਆ ਵਾ ਗੁਰੂ ਦੀ ਰਜ਼ਾ ਦੇ ਵਿੱਚ ਹੋਇਆ ਵਾ, ਗੁਰੂ ਦੀ ਭਾਅ ਦੇ ਵਿੱਚ ਹੋਇਆ ਵਾ, ਗੁਰੂ ਦੇ ਭਾਣੇ ਦੇ ਵਿੱਚ ਹੋਇਆ ਵਾ। ਅਸੀਂ ਭਾਣਾ ਮੰਨਦੇ ਹਾਂ ਜੀ ਸਾਰੇ ਜਣੇ। ਹਸਪੀਟਲ ਆ ਗਿਆ ਜੀ, ਹਸਪੀਟਲ ਆ ਗਿਆ ਜੀ, ਮਿਗਲਾਨੀ ਹਸਪੀਟਲ। ਅੱਗੇ ਜਾ ਕੇ ਪੁੱਛਦੇ ਆ, ਇੱਕ ਮਿੰਟ ਮੈਨੂੰ ਖਿਲਾਰ ਤੇ ਮੈਂ ਅੰਦਰ ਵੇਖ ਕੇ ਆਇਆ। ਅੱਗੇ ਅੰਦਰ ਜਾ ਕੇ ਵੇਖਦੇ ਆ ਕਿ ਕਿ ਕਿਹੜਾ ਮਿਲਦਾ ਵਾ।
ਮਿਗਲਾਨੀ ਹਸਪੀਟਲ ਐਂਟਰੀ ਆ ਗਈ। ਮਿਗਲਾਨੀ ਹਸਪੀਟਲ ਬੜਾ ਮਸ਼ਹੂਰ ਹਸਪੀਟਲ ਵਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਮਿਗਲਾਨੀ ਹਸਪੀਟਲ ਸਾਡਾ ਇਸ ਹਸਪੀਟਲ ਦੇ ਨਾਲ ਕਾਫੀ ਪਿਆਰ ਆ ਤੇ ਜਦੋਂ ਕਦੋਂ ਵੀ ਹਿੰਮਤ ਸਿੰਘ ਨੂੰ ਕਿਤੇ ਕੋਈ ਅਹ, ਢਿੱਲਾ ਮੱਠਾ ਹੋ ਜਾਂਦਾ ਨਾ, ਇਸ ਹਸਪੀਟਲ ਦੇ ਵਿੱਚ ਆਉਂਦੇ ਆ ਡਾਕਟਰ ਸਾਹਿਬ ਨਾਲ, ਡਾਕਟਰ ਐਚ ਪੀ ਐਸ ਮਿਗਲਾਨੀ, ਜਿਨ੍ਹਾਂ ਨਾਲ ਸਾਡਾ ਦਿਲੀ ਪਿਆਰ ਆ, ਜਿਸ ਕਰਕੇ ਕਿ ਸਾਨੂੰ ਟ੍ਰੀਟਮੈਂਟ ਜਿਹੜਾ ਵਾ ਉਹ ਵੀ ਆਈ ਪੀ ਟ੍ਰੀਟਮੈਂਟ ਦੇ ਦਿੰਦੇ ਆ। ਤੇ ਤੇ ਅਸੀਂ ਚੱਲੇ ਆ ਐਕਸ-ਰੇ ਐਕਸ-ਰੇ ਡਿਪਾਰਟਮੈਂਟ ਦੇ ਵਿੱਚ, ਥੋੜਾ ਜਿਹਾ ਦੂਰ ਆ। ਆਓ ਗੱਡੀ 'ਚ ਬੈ ਕੇ ਚੱਲਦੇ ਆ। ਬਾਜ ਲਾ ਦੇ ਨਾ, ਬਾਜ ਜਿਹੜਾ ਆਇਆ ਵਾ।
ਫੇਰ ਲੱਗੇ ਇੱਧਰ।
ਉਹ ਕੋਈ ਨਹੀਂ, ਵਰਨਾ ਲਿਆ ਉਹ ਪੈਕ ਕਰ।
ਨਹੀਂ, ਪੂਰੇ ਹੋ ਗਏ, ਬਸ ਠੀਕ ਹੈ।
ਇੱਕ ਕਿੱਥੇ ਲੱਗੀ, ਕਿੱਥੇ?
ਪੈਰ ਤੇ।
ਨਹੀਂ ਨਹੀਂ, ਮੈਂ ਤਾਂ ਨਹੀਂ, ਉਹ ਪੈਰ ਆ ਜਾਏਗਾ ਸਾਰਾ, ਆ ਜਾਏਗਾ, ਫਿਕਰ ਨਾ ਕਰੋ।
ਇੱਥੇ ਲੱਗੀ ਜੀ, ਇੱਥੇ। ਇੱਥੇ ਇੱਥੇ ਕਰਕੇ ਸੱਟ ਲੱਗੀ ਆ।
ਇੱਥੇ ਰੱਖੋ।
ਲ- ਇਹ ਜਰਾਬ ਲਾਉਣ ਦੀ ਲੋੜ ਤੇ ਨਹੀਂ?
ਨਹੀਂ ਨਹੀਂ, ਕੋਈ ਲੋੜ ਹੀ ਨਹੀਂ ਗੀ, ਬਸ ਠੀਕ ਹੈ, ਕੁਛ ਨਹੀਂ ਕਰਨਾ।
ਹਾਂ ਹਾਂ ਹਨਾ ਹਾਂ, ਇਹ ਕਿ ਆਪਾਂ ਅ, ਆਪਣੀ ਕਨਫਰਮੇਸ਼ਨ ਕਰ ਲਈਏ ਨਾ।
ਉਹ ਨਹੀਂ, ਕੋਈ ਨਹੀਂ, ਹੋ ਜਾਏਗਾ ਭਾਜੀ, ਸਾਡੇ ਕਨਫਰਮੇਸ਼ਨ ਨਹੀਂ ਕਰਨਾ। ਚੱਕ ਬੇਟੇ।
ਬਸ ਹੋ ਗਿਆ ਜੀ, ਮੈਂ ਬੜੀ ਛੇਤੀ ਹੋ ਗਿਆ ਤੇ ਬਹੁਤ ਇਹ ਕੋਈ ਟਾਈਮ ਹੀ ਨਹੀਂ ਲੱਗਾ ਇਹਦਾ। ਧੰਨਵਾਦ ਜੀ।
ਇਹ
ਹਿੰਮਤ ਇਹ ਦਸ ਸਾਲ। ਹਾਂ, ਇੱਕ ਇੱਕ ਹੋਰ ਵੇਖਣੀ। ਠੀਕ ਠੀਕ।
ਇੱਕ ਮੈਂ ਭਾਈ ਤਾਬਿਆਦਾਰ ਤੁਹਾਡੇ ਯਾਰ, ਤੁਸੀਂ ਹੁਕਮ ਕਰਿਆ, ਹੁਕਮ ਕਰਿਆ ਕਰੋ ਤੁਸੀਂ ਬਸ।
ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਐ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਾਡੇ ਵੀਰ ਨੇ ਜਿਹੜਾ ਹਿੰਮਤ ਸਿੰਘ ਦੇ ਬਹੁਤ ਨ- ਜ਼ਿਆਦਾ ਨਜ਼ਦੀਕੀ ਨੇ ਕਿ ਮੇਰੇ ਮੇਰੇ ਖਿਆਲ ਦੇ ਵਿੱਚ ਮੇਰੇ ਤੋਂ ਜ਼ਿਆਦਾ ਜਿਹੜਾ ਵਾ ਹਰਦੀਪ ਸਿੰਘ ਹਿੰਮਤ ਸਿੰਘ ਨਾਲ ਪਿਆਰ ਕਰਦਾ ਹੈਗਾ, ਹਨਾ, ਕਿਉਂਕਿ ਅਹ, ਇਹਨਾਂ ਕੋਲ ਇਹਨਾਂ ਕੋਲ ਪਲਿਆ ਵਾ ਬੱਚਾ, ਇਹਨਾਂ ਕੋਲ ਰਿਹਾ ਵਾ। ਇਹਨਾਂ ਨੇ ਸਟਾਫ ਨੇ ਇੰਨਾ ਕੁ ਜ਼ਿਆਦਾ ਕੋਆਪਰੇਟ ਕੀਤਾ ਵਾ ਜਦੋਂ ਇਹ ਕਾਫੀ ਵਾਰੀ ਹਸਪੀਟਲਾਈਜ਼ ਰਿਹਾ ਵਾ ਤੇ ਮਿਗਲਾਨੀ ਹਸਪੀਟਲ ਦੇ ਵਿੱਚ ਹੀ ਆਉਂਦੇ ਰਹੇ ਆ। ਤੇ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ। ਚਲੋ, ਧੰਨਵਾਦ ਜੀ, ਧੰਨਵਾਦ ਜੀ। ਭਾਈ ਸੇਵਾ।
ਮੈਂ ਕਿਹਾ ਸੇਵਾ ਤਾਬਿਆਦਾਰ ਤੁਹਾਡੇ, ਸੇਵਾ ਤੁਹਾਡੀ, ਸੇਵਾ ਸੇਵਾ।
ਨਹੀਂ ਨਹੀਂ, ਇਧਰਾਂ ਨਹੀਂ, ਇਧਰਾਂ ਨਹੀਂ, ਇਧਰਾਂ ਨਹੀਂ।
ਨਹੀਂ ਨਹੀਂ, ਸੇਵਾ ਹੀ ਸੇਵਾ।
ਵੇਖੋ ਸੇਵਾ, ਹਾਂ, ਬੜਾ ਬੜਾ ਜ਼ਿਆਦਾ ਪਿਆਰ ਕਰਦੇ ਆ ਤੇ ਸੇਵਾ ਵੀ ਨਹੀਂ ਜੇ ਲਈ।
ਇਹ ਆਪਣਾ ਬੱਚਾ ਆਪਣਾ।
ਤੇ ਇਹ ਤੁਹਾਡਾ ਸਾਰਿਆਂ ਦੇ ਅਸੀਸਾਂ ਵਾ, ਵੀਰ ਹੋਣਾ ਦੀਆਂ ਅਸੀਸਾਂ ਵਾ, ਡਾਕਟਰ ਸਾਹਿਬ ਦੀਆਂ ਅਸੀਸਾਂ ਵਾ, ਜਿਹੜਾ ਕਿ ਇਸ ਬੱਚੇ ਨੂੰ ਇੰਨਾ ਜ਼ਿਆਦਾ ਪਿਆਰ ਮਿਲਦਾ ਵਾ। ਤੁਸੀਂ ਵੀ ਅਸੀਸ ਬਖਸ਼ੋ, ਤੁਹਾਡੀ ਕਿਰਪਾ ਦੇ ਨਾਲ ਅੱਜ ਜਿਹੜਾ ਐਕਸਰੇ ਕਰਾਇਆ ਵਾ, ਉਹ ਐਕਸਰੇ ਦੇ ਵਿੱਚ ਕੁਝ ਨਹੀਂ ਆਇਆ। ਧੰਨਵਾਦ, ਮਿਲਦੇ ਹਾਂ, ਜੁੜੇ ਰਹੋ, ਸਾਰੀ ਦਿਹਾੜੇ ਦਾ ਦਿਨ ਦਾ ਜਿਹੜਾ ਸਮਾਂ ਵਾ ਤੁਹਾਡੇ ਨਾਲ ਬਤੀਤ ਕਰਾਂਗੇ। ਕੀ ਵੇਖਦੇ ਜੇ Himmat ਸਿੰਘ? ਕੀ ਵੇਖਦੇ? ਲੈ ਉਦੋਂ ਮਹਾਰਾਜ ਦੀ ਕਿਰਪਾ ਨਾਲ ਕੁਝ ਨਹੀਂ ਆਇਆ ਐਕਸਰੇ ਦੇ ਵਿੱਚ, ਤੇ ਮੈਨੂੰ ਤੇ ਖੁਸ਼ੀ ਹੋਣੀ ਹੋਣੀ ਆ, ਜਿਹੜੇ ਜਿਹੜੇ Himmat ਸਿੰਘ ਨੂੰ ਪਿਆਰ ਕਰਦੇ ਉਹਨਾਂ ਨੂੰ ਵੀ ਖੁਸ਼ੀ ਹੋਵੇਗੀ। ਅੱਜ ਦਾ ਵਲੋਗ ਜਿਹੜਾ ਤਕਰੀਬਨ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਬਣਿਆ ਵਾ, ਉਹ ਸਾਰਾ Himmat ਸਿੰਘ ਦੇ ਉੱਤੇ ਬਣਿਆ ਵਾ ਕਿ ਅੱਜ ਟ੍ਰੀਟਮੈਂਟ ਕਿਹੜੇ ਤਰੀਕੇ ਨਾਲ ਚੱਲਿਆ ਵਾ ਉਹਦਾ। ਤੇ ਵੱਡੀ ਗੱਲ ਇਹ ਆ ਕਿ Himmat ਸਿੰਘ ਦੇ ਐਕਸਰੇ ਦੇ ਵਿੱਚ ਕੁਝ ਨਹੀਂ ਆਇਆ, ਕੋਈ ਫ੍ਰੈਕਚਰ ਨਹੀਂ ਆਇਆ, ਕੋਈ ਮੱਕੀ ਹੱਡੀ ਲੱਥੀ ਹੋਵੇ ਉਹ ਨਹੀਂ ਆਇਆ। ਇੱਕ ਮਾਸ ਪਾਟਾ ਵਾ, ਉਹਦਾ ਅਸੀਂ ਮਾਲਿਸ਼ ਕਰਵਾ ਦਾਂਗੇ, ਮਾਲਿਸ਼ ਕਰਾਵਾਂਗੇ ਅੱਜ, ਤੇ ਮੇਰੇ ਖਿਆਲ ਦੇ ਵਿੱਚ ਕੱਲ ਤੱਕ ਵਧੀਆ ਤਰੀਕੇ ਨਾਲ ਨਾਰਮਲ ਤੁਰਨ ਦੇ ਪਏਗਾ। ਤੇ ਜੁੜੇ ਰਹੋ, ਥੋੜੇ ਸਮੇਂ ਤੱਕ ਫਿਰ ਮਿਲਦੇ ਹਾਂ ਜੀ। ਪਛਾਣ ਲਿਓ ਬੰਦੇ ਨੂੰ, ਹੈ ਆਹ ਜਿਹੜਾ ਨਿੱਕਾ ਜਿਹਾ ਸਰੀਰ ਆ ਨਾ, ਇਹ ਕਹਿੰਦੇ ਸੀ ਆਣਾ ਹੁਣ ਹੈ। ਇਹ ਵੇਖੋ ਖਾਣ ਕੀ ਡਿਆ ਜੇ, ਥੋੜਾ ਹੱਥ ਪਰਾਂ ਕਰੀਏ। ਹੈ ਆ ਚੌਲ ਖਾਂਦੇ ਆ ਨਾ, ਵੇਖੋ ਜੀ, ਸਵੇਰੇ ਚੌਲ, ਦੁਪਹਿਰੇ ਚੌਲ ਤੇ ਰਾਤ ਨੂੰ ਚੌਲ ਨਾ ਨਾ ਮਿਲੇ ਤੇ ਜਿਸ ਤਰ੍ਹਾਂ ਨਿਆਣੇ ਨੂੰ ਰੋਂਦੇ, ਇਸ ਤਰ੍ਹਾਂ ਮੇਰੇ ਪੈਰਾਂ ਵਾਂਗੂ ਐ ਉਹ ਤਰ੍ਹਾਂ ਕਰਦਾ ਜੇ। ਐ ਮੰਮੀ ਨਾ, ਮੰਮੀ ਤੇ ਡੈਡੀ ਦੱਸਦੇ ਆ ਕਿ ਇੰਨੇ ਚੌਲ, ਇੰਨੇ ਚੌਲ, ਮੇਰੇ ਖਿਆਲ ਦੇ ਵਿੱਚ ਇੱਕ ਇੱਕ ਕਿੱਲਾ ਇੱਕ ਸਾਲ ਦਾ ਇਹਨੂੰ ਇਹਨੂੰ ਇਕੱਲੇ ਨੂੰ ਲੱਗਦਾ ਹੋਣਾ। ਚੌਲ ਹੀ ਗਏ ਨਾਲ ਪਿਆਜ਼ ਗਏ ਇਹਦੇ ਵਿੱਚ, ਉੱਥੋਂ ਤੇ ਨੀ ਲੱਗ ਜੂਗਾ। ਨਜ਼ਾਰਾ ਆਉਂਦਾ ਹੀ ਨਜ਼ਾਰਾ। ध्यान से देखो ये चेहरा, ये चावल का बादशाह है। ਆਵਾਜ਼ ਦੀ ਐਡਜਸਟਮੈਂਟ ਕਰ ਲਿਓ, ਕੰਨ ਲਾ ਕੇ, ਕੰਨ ਦੇ ਲਾਗੇ ਲਾ ਕੇ ਸੁਣ ਲਿਓ ਥੋੜੀ ਆਵਾਜ਼ ਦੇ ਵਿੱਚ। ਇੱਕ ਮੈਂ ਤੁਹਾਨੂੰ ਇੱਕ ਜਗ੍ਹਾ ਹੋਰ ਹਸਾਉਣ ਲਿਆਇਆ ਵਾਂ, ਇਹਦੀ ਆਵਾਜ਼ ਵੇਖਿਓ। ਹਾਂਜੀ ਭੈਣ ਜੀ, ਕਿੰਨੇ ਪੇਸ਼ੈਂਟ ਆਏ ਆ?
ਦੋ ਹੀ ਆਏ।
ਦੋ ਹੀ ਆਏ ਆ। ਹੈਂ, ਇਹ ਮੈਂ ਇਹ ਮੈਂ ਭਲਾ ਕਿਉਂ ਕਿਉਂ ਇਸ ਤਰ੍ਹਾਂ ਬੋਲਣ ਦਿਆ? ਮੈਂ ਭਲਾ ਕਿਉਂ ਇਸ ਤਰ੍ਹਾਂ ਬੋਲਣ ਦਿਆ? ਇਹ ਬੋਲਦੀ ਇਸ ਤਰ੍ਹਾਂ। ਹਾਂਜੀ, ਕਿੰਨੇ ਪੇਸ਼ੈਂਟ ਹੈ ਜੀ? ਮੈਂ ਧਿਆਨ ਨਾਲ ਬੋਲੂੰ।
ਦੋ।
ਨਹੀਂ, ਉਸ ਤਰ੍ਹਾਂ ਤੁਸੀਂ ਪੱਗ ਬਣਾਉਣੀ ਆ? ਚਲੋ ਕੁਛ ਕਹੋ ਫਿਰ ਅੱਜ ਅੱਜ ਦੇ ਦਿਨ ਲਈ, ਵਲੌਗ ਵਲੌਗ ਲਈ ਕੁਛ ਕਹੋ ਨਾ ਅੱਜ।
ਅੱਜ ਦੇ ਲਈ।
ਉੱਚੀ ਉੱਚੀ ਉਤਰਾ ਹੀ ਆਵਾਜ਼ ਆਵਾਜ਼ ਦਾ ਜਿਹੜਾ ਕੰਟੈਂਟ ਨਾ ਉਹ ਰੱਖਣਾ।
ਮੈਂ ਸੱਚ ਉਹ ਭਾਜੀ ਚਾਬੀ, ਇਹ ਉਹ ਦੁਕਾਨ ਬੰਦ ਸੀ ਨਾ, ਚਾਬੀ ਨਾਲ ਵਾਲੀ ਦੁਕਾਨ ਤੇ ਫੜਾਤੀ ਸੀ।
ਕਿਹੜੀ ਕਿਹੜੀ ਚਾਬੀ?
ਅਵਤਾਰ ਕੋ ਲੈ ਕੇ।
ਅੱਛਾ, ਤੇ ਤੁਹਾਨੂੰ ਪਤਾ ਵੀਡੀਓ ਬਣਨ ਦੀ?
ਮਿਲ ਗਈ।
ਇਹ ਸਾਡਾ ਵਲੌਗ ਦਾ ਹਿੱਸਾ। ਭੈਣ ਕੀ ਨਾਂ ਸੀ?
ਨੇਹਾ।
ਨੇਹਾ, ਨੇਹਾ ਭੈਣ ਜਿਹੜਾ ਕਿ ਇਸ ਲੈਬ ਦੇ ਵਿੱਚ ਡਿਊਟੀ ਨਿਭਾ ਰਹੇ ਨੇ। ਤੇ ਆਸ ਕਰਦਾ ਮੈਂ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੋਣਗੇ ਤੇ ਸਬਸਕ੍ਰਾਈਬ ਕਰਨ ਲਈ ਕਹਿ ਦੋ ਸਾਰਿਆਂ ਨੂੰ।
ਸਾਰੇ ਜਾਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਕੀ ਨਾਂ ਸਰਨ ਦਾ?
Himmat Aujla ਚੈਨਲ ਨੂੰ ਸਾਰੇ ਜਾਣੇ subscribe, Himmat Aujla vlogs ਨੂੰ
Himmat Aujla vlogs. ਉਹ ਇਸ ਤਰ੍ਹਾਂ ਨਹੀਂ, Himmat Aujla vlogs.
ਸਾਰੇ ਜਾਣੇ Himmat Aujla ਵਲੌਗ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਜ਼ਰੂਰ ਕਰ।
ਸਬਸਕ੍ਰਾਈਬ ਜ਼ਰੂਰ ਕਰ ਦਿਓ, ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਮਿਲਦੇ ਹਾਂ ਥੋੜੀ ਦੇਰ ਤੱਕ ਜੀ।
Thank you.
ਅੱਜ ਦਿਨ ਦੀ ਐਂਡਿੰਗ ਹੈ ਜੀ ਤੇ ਮਿਲਾਂਗੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ ਨਵੇਂ ਚੈਨਲ ਦੇ ਉੱਤੇ, ਜਿਹਨੂੰ ਤੁਸੀਂ ਭਰਪੂਰ ਬਹੁਤ ਜ਼ਿਆਦਾ ਇੰਨਾ ਜ਼ਿਆਦਾ ਭਰਪੂਰ ਪਿਆਰ ਦਿੱਤਾ। ਪਰ ਆਂਦੇ ਆ ਨਾ ਕਿ ਜਿਹੜੀ ਸੰਗਤ ਵਾ, ਸੰਗਤ ਦੇ ਵਿੱਚ ਰੱਬ ਵਸਦਾ ਵਾ, ਤੁਸੀਂ ਸਾਰਾ ਕੁਝ ਕਰ ਸਕਦੇ ਜੀ। ਅੱਗੇ ਮੈਂ ਕਹਿੰਦਾ ਨਾ ਹਾਂ ਕਿ ਸ਼ੇਅਰ ਕਰ ਦਿਆ ਕਰੋ ਤੇ ਤੁਸੀਂ ਸਾਰਾ ਕੁਝ ਕਰ ਸਕਦੇ ਜੀ, ਤੇ ਹੁਣ ਮੈਂ ਆਨਾ ਵਾਂ ਕਿ ਤੁਸੀਂ ਸਾਰਾ ਕੁਝ ਕਰ ਸਕਦੇ ਜੇ, ਕਰ ਦਿਆ ਕਰੋ ਸ਼ੇਅਰ। ਅੱਜ ਵੀ ਕਹੂੰਗਾ ਫੇਰ ਸ਼ੇਅਰ ਕਰ ਦਿਆ ਕਰੋ, ਇਸ ਸ਼ੇਅਰ ਦੇ ਨਾਲ ਬੜਾ ਕੁਝ ਹੋ ਜਾਂਦਾ ਹੁੰਦਾ ਜੇ। ਤੇ ਇਹ ਇਹ ਚੈਨਲ ਹੈਗਾ ਬਸ ਐਂਟਰਟੇਨਮੈਂਟ ਲਈ, ਇਹ ਚੈਨਲ ਹੈਗਾ ਰੋਜ਼ ਦੀ ਜ਼ਿੰਦਗੀ ਜਿਹੜੀ ਆ ਹਿੰਮਤ ਦੀ ਕੀ ਆ ਉਹ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ। ਤੇ ਅੱਜ ਦਿਓ ਇਜਾਜ਼ਤ, ਕੱਲ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਨਵੇਂ ਚੈਨਲ ਦੇ ਉੱਤੇ। Himmat Aujla vlogs ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।